ਭਰ ਪ੍ਰਤਾਪੀ ਅੱਖ ਦਿੰਦੀ ਏ ਉਲਾਂਭੇ ਰੱਬ, ਲੱਗਿਆ ਗ੍ਰਹਿਣ ਕਿਉਂ ਰਹਿਮਤਾਂ ਨੂੰ ਤੇਰੀਆਂ। ਚਿੱਤਿਆਂ 'ਚ ਮਾਹੀ ਮੇਰੇ ਸੁੰਨਾ ਸੁੰਨਾ ਜੱਗ ਲੱਗੇ, ਕਰੇ ਅਰਜ਼ੋਈਆਂ ਨੱਢੀ ਮਨ ਢਾਏ ਢੇਰੀਆਂ। ਮਰ ਜਾਣ ਸਾਰੀਆਂ ਚੁਗਲਖੋਰ ਪਿੰਡ ਦੀਆਂ, ਬੁਰੀ ਨਜ਼ਰ ਲਾਈ ਜਿਨ੍ਹਾਂ ਖੁਸ਼ੀਆਂ ਨੂੰ ਮੇਰੀਆਂ। ਟੁੱਟੇ ਮੇਰੇ ਦਿਲ ਨੂੰ ਸਕੂਨ ਮਿਲੇ ਸੁੱਖ ਜੌਲਾ, ਦਿਲ ਜਾਨੀ ਲੋਪੋ ਵਿੱਚ ਪਾਊ ਕਦੋਂ ਫੇਰੀਆਂ। ਵੱਢ ਵੱਢ ਖਾਵੇ ਘਰ ਚੰਗਾ ਨਾ ਜਹਾਨ ਲੱਗੇ, ਦੇਖਣੇ ਨੂੰ ਮਾਹੀ ਅੱਖਾਂ ਤਰਸਣ ਮੇਰੀਆਂ। ਹੱਥ ਜੋੜ ਨੱਢੜੀ ਧਿਆਉਂਦੀ ਸੱਚੇ ਰੱਬ ਤਾਈਂ, ਮਾਹੀ ਨੂੰ ਮਿਲਾ ਦੇ ਸੁਣ ਅਰਜ਼ਾਂ ਤੂੰ ਮੇਰੀਆਂ। ਸੱਚੇ ਤੇਰੇ ਦਰ ਉੱਤੇ ਆਵਾਂ ਨੰਗੇ ਪੈਰ ਚੱਲ ਕੇ, ਤੱਤੜੀ ਦੇ ਉੱਤੇ ਪੈ ਹੋਣ ਰਹਿਮਤਾਂ ਜੇ ਤੇਰੀਆਂ। ਕਰੇ ਫਰਿਆਦਾਂ ਸੁੱਖ ਜੌਲ ਹੱਥ ਜੋੜ ਕੇ, ਪ੍ਰੇਮੀ ਤੂੰ ਮਿਲਾ ਦੇ ਸੁਣ ਅਰਜ਼ਾਂ ਨੇ ਮੇਰੀਆਂ। ਪ੍ਰੇਮੀ ਤੂੰ ਮਿਲਾ ਦੇ ਸੁਣ ਅਰਜ਼ਾਂ ਨੇ ਮੇਰੀਆਂ। ਬਿਮਾਰਾਂ ਵਾਂਗੂ ਪਈ ਆਪਣੀ ਧੀ ਦਾ ਦੁੱਖ ਮਾਂ ਤੋਂ ਦੇਖਿਆ ਨਾ ਗਿਆ। ਉੱਠ ਮੇਰਾ ਪੁੱਤ, ਉੱਠ ਕੇ ਨਹਾ ਲੈ, ਨਾਲੇ ਰੋਟੀ ਖਾ ਲੈ ਦੋ ਬੁਰਕੀਆਂ। 2 ਦਿਨ ਹੋ ਗਏ ਆ, ਤੂੰ ਕੁਝ ਖਾਧਾ ਹੀ ਨਹੀਂ। ਇਸ ਤਰ੍ਹਾਂ ਦਿਲ ਛੋਟਾ ਨਾ ਕਰ, ਵਾਹਿਗੁਰੂ ਭਲੀ ਕਰੂਗਾ। ਵਾਰੀ ਸਾਲੀ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਏ ਧੀਏ ਮੇਰੀਏ। ਮੈਂ ਸਾਰੀ ਉਮਰ ਦੁੱਖ, ਮੁਸੀਬਤਾਂ ਤੇ ਗਰੀਬੀ 'ਚ ਕੱਢੀ ਆ। ਕਿਤੇ ਤਾਂ ਪਰਮਾਤਮਾ ਮੇਰੀ ਸੁਣੂਗਾ ਹੀ। ਮੈਂ ਕਰੂੰ ਗੱਲ ਤੇਰੇ ਪਿਓ ਨਾਲ, ਜੇ ਆਖੇ ਲੱਗ ਗਿਆ ਤਾਂ। ਆਪਣੀ ਧੀ ਦੇ ਕੋਲ ਬੈਠਦਿਆਂ ਆਨੰਦ ਕੌਰ ਨੇ ਪਿਆਰ ਨਾਲ ਪ੍ਰਤਾਪੀ ਨੂੰ ਆਖਿਆ। ਆਪਣੀ ਮਾਂ ਦੀ ਰਜ਼ਾਮੰਦੀ ਮਿਲ ਜਾਣ ਕਰਕੇ ਪ੍ਰਤਾਪੀ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਾ ਰਿਹਾ। ਮੇਰੀ ਚੰਗੀ ਮਾਂ ਕਹਿੰਦਿਆਂ ਉਹਨੇ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਕੁਝ ਦੇਰ ਪਹਿਲਾਂ ਜੋ ਕਿਸੇ ਗੰਭੀਰ ਬਿਮਾਰੀ ਦੇ ਮਰੀਜ਼ ਵਾਂਗ ਮੂਧੇ ਮੂੰਹ ਪਈ ਸੀ, ਹੁਣ ਉਹ ਬਹਾਰਾਂ ਵਿੱਚ ਖਿੜੇ ਕੇਸੂ ਦੇ ਫੁੱਲ ਵਾਂਗ ਟਹਿਕ ਰਹੀ ਸੀ। ਖੁਸ਼ੀ ਦੇ ਮਾਰੇ ਉਹਦਾ ਮਨ ਅੰਬਰੀਂ ਉਡਾਰੀਆਂ ਲਾ ਰਿਹਾ ਸੀ। ਉਹਨੇ ਆਪਣੀ ਮਾਂ ਨੂੰ ਕਾਕੇ ਕੋਲ ਦਿੱਤੇ ਤੋਹਫ਼ੇ ਦੇ ਰੂਪ ਵਿੱਚ ਰਾਣੀ ਹਾਰ, ਨੱਥ, ਮਛਲੀ, ਬਾਲੀਆਂ ਤੇ ਹੋਰ ਸੋਨੇ ਤੇ ਚਾਂਦੀ ਦੇ ਗਹਿਣੇ, ਅਨੇਕਾਂ ਗਹਿਣੇ ਆਨੰਦ ਕੌਰ ਨੂੰ ਦਿਖਾਏ। ਆਪਣੀ ਧੀ ਦੀ ਕਿਸਮਤ ਤੇ ਆਨੰਦ ਕੌਰ ਨੂੰ ਵੇਖ ਕੇ ਰਸ਼ਕ ਹੋ ਰਿਹਾ ਸੀ। ਮਾਂ, ਉਹ ਤਾਂ ਮੇਰੇ ਮੂੰਹ ਚੋਂ ਗੱਲ ਨਿਕਲਣ ਹੀ ਨਹੀਂ ਦਿੰਦਾ, ਪਹਿਲਾਂ ਹੀ ਪੂਰੀ ਕਰ ਦਿੰਦੇ ਆ। ਉਹ ਮੈਨੂੰ ਬਹੁਤ ਪਿਆਰ ਕਰਦਾ ਏ। ਖੁਸ਼ੀ ਦੇ ਮਾਰੇ ਚਹਿਕ ਰਹੀ ਪ੍ਰਤਾਪੀ ਤੋਂ ਆਪਣੀ ਮਾਂ ਨੂੰ ਕਹਿ ਹੋ ਗਿਆ। ਫਿਰ ਸੰਗ ਦੇ ਮਾਰੇ ਲਾਲ ਹੋਏ ਚਿਹਰੇ ਨੂੰ ਚੁੰਨੀ ਦੇ ਪੱਲੇ ਨਾਲ ਢੱਕ ਕੇ ਅੰਦਰ ਚਲ ਗਈ।
ਹੈ ਮੇਰੀ ਕਮਲੀ ਧੀ। ਭੱਜ ਕੇ ਅੰਦਰ ਜਾਂਦੀ ਪ੍ਰਤਾਪੀ ਨੂੰ ਨੰਦ ਕੌਰ ਨੇ ਲਾਡ ਨਾਲ ਆਖਿਆ। ਫਿਰ ਆਪਣੀ ਧੀ ਦੀ ਕਿਸਮਤ ਬਾਰੇ ਸੋਚਣ ਲੱਗ ਪਈ ਕਿ ਕਿੰਨਾ ਚੰਗਾ ਘਰ ਆ ਜੈਲਦਾਰਾਂ ਦਾ, ਕਿਸੇ ਚੀਜ਼ ਦਾ ਕੋਈ ਘਾਟਾ ਹੀ ਨਹੀਂ। ਰਾਣੀ ਬਣਾ ਕੇ ਰਾਜ ਕਰੂ ਮੇਰੀ ਧੀ ਤਾਂ। ਕੁੱਲ ਜਹਾਨ ਦੀਆਂ ਖੁਸ਼ੀਆਂ ਮੇਰੀ ਧੀ ਦੇ ਕਦਮਾਂ 'ਚ ਹੋਣਗੀਆਂ। ਮੇਰੀ ਲਾਡੋ ਰਾਣੀ ਧਰ ਧਰ ਭੁੱਲੂਗੀ। ਹੇ ਸੱਚਿਆ ਪਾਤਸ਼ਾਹ ਪਰਮਾਤਮਾ, ਮੇਰੀ ਧੀ ਤੇ ਮਿਹਰ ਭਰਿਆ ਹੱਥ ਰੱਖੀਂ, ਇਹਦੇ ਪਿਓ ਨੂੰ ਸੁਮੱਤ ਬਖਸ਼, ਮੇਰੀ ਧੀ ਦਾ ਤਾਂ ਬੇੜਾ ਬੰਨੀ ਲਾਈਂ। ਨੰਦ ਕੌਰ ਨੇ ਆਪਣੇ ਦਿਲੋਂ ਪ੍ਰਾਰਥਨਾ ਕੀਤੀ ਤੇ ਆਪਣੇ ਕੰਮ ਧੰਦੇ ਵਿੱਚ ਰੁੱਝ ਗਈ। ਖੁਸ਼ੀ ਦੇ ਖੁਮਾਰ ਨੇ ਪ੍ਰਤਾਪੀ ਦੇ ਹੁਸਨ ਨੂੰ ਹੋਰ ਚਾਰ ਚੰਨ ਲਾ ਤੇ। ਉਹਦੇ ਚਿਹਰੇ ਤੇ ਚੜ੍ਹੀਆਂ ਗਿੱਠ-ਗਿੱਠ ਲਾਲੀਆਂ ਤੇ ਜਵਾਨ ਜਿਸਮ ਚੋਂ ਆਉਂਦੀ ਜਾਦੂਈ ਮਹਿਕ ਕਾਕੇ ਦੇ ਸਾਹਾਂ ਨੂੰ ਰਵਾਨਗੀ ਦੇ ਦਿੱਤੀ। ਉਹਨੂੰ ਆਪਣੀ ਪਿਆਰੀ ਪ੍ਰਤਾਪੋ ਦੇ ਹੌਸਲੇ ਤੇ ਨਾਜ ਹੋਇਆ, ਜੋ ਆਪਣੇ ਕੀਤੇ ਕੌਲ ਨੂੰ ਪੂਰਾ ਕਰਨ ਲਈ ਆਪਣੀ ਮਾਂ ਦੇ ਗੁੱਸੇ ਰੂਪੀ ਜਵਾਲਾਮੁਖੀ ਦੇ ਲਾਵੇ ਨੂੰ ਆਪਣੀਆਂ ਅੱਖਾਂ 'ਚ ਆਪਣੇ ਪਿਆਰੇ ਦੇ ਵਿਯੋਗ ਵਿੱਚ ਉਜੜੇ ਹੰਝੂਆਂ ਰੂਪੀ ਸੈਲਾਬ ਨਾਲ ਠੰਡਾ ਸੀਤ ਕਰ ਆਈ। ਆਪਣੀ ਮਾਂ ਦਾ ਦਿਲ ਜਿੱਤਦੇ ਹੋਏ ਪਾਰ ਲੰਘ ਆਈ ਸੀ। ਖੁਸ਼ੀਆਂ ਖੇੜਿਆਂ 'ਚ ਉੱਡਦੀ ਪ੍ਰਤਾਪੀ ਦਾ ਪੈਰ ਭੁੰਜੇ ਨਹੀਂ ਸੀ ਲੱਗਦਾ। ਆਪਣੇ ਆਪ ਨੂੰ ਜੈਲਦਾਰਾਂ ਦੀ ਨੂੰਹ ਦੇ ਰੂਪ 'ਚ ਚਿਤਵੰਦਿਆਂ ਪ੍ਰਤਾਪੀ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖ ਲੈਂਦੀ ਤੇ ਆਪਣੇ ਆਪ ਤੇ ਸੰਗ ਜਾਂਦੀ। ਸ਼ਰਮ ਦੇ ਮਾਰੇ ਚਿਹਰਾ ਲਾਲ ਸੁਰਖ ਹੋ ਜਾਂਦਾ। ਆਪਣੇ ਮਾਹੀ ਦੇ ਆਸੇ-ਪਾਸੇ ਦੇ ਪਿੰਡਾਂ ਵਿੱਚ ਸਰਦਾਰੀ ਬਾਰੇ ਸੋਚ ਆਪਣੀ ਕਿਸਮਤ ਤੇ ਰਸ਼ਕ ਕਰਦੀ। ਆਪਣੇ ਆਪ ਨੂੰ ਮਿਲੇ ਕਾਕੇ ਦੇ ਪਿਆਰ ਦੇ ਖੰਭਾਂ ਨਾਲ ਅਸਮਾਨੀ ਪਰਵਾਜ਼ ਭਰਦੀ ਤੇ ਕੂੰਜਾਂ ਦੀਆਂ ਡਾਰਾਂ ਨਾਲ ਜਾ ਮਿਲਦੀ। ਆਪਣੀ ਮਾਹੀ ਵੱਲੋਂ ਮਿਲੇ ਪਿਆਰ ਅਪਣੱਤ ਬਾਰੇ ਸੋਚ ਉਸਦਾ ਆਪਣਾ ਆਪ ਮਿਉਂਦਾ ਨਹੀਂ ਸੀ। ਕਾਕੇ ਦੇ ਪਿਆਰ ਨੇ ਉਸਦੇ ਹੁਸਨ ਨੂੰ ਚਾਰ ਚੰਨ ਲਾ ਦਿੱਤੇ। ਉਸਦੇ ਤੇ ਤਿੱਖੇ ਨੈਣ ਨਕਸ਼ ਤੇ ਗੋਰੇ ਮੁਖੜੇ ਤੇ ਇਲਾਹੀ ਨੂਰ ਦੀ ਆਭਾ ਝਲਕਦੀ। ਆਪਣੀ ਹਮ ਖਿਆਲ ਮਾਂ ਨੂੰ ਕਲਾਵੇ ਲੈ ਕੇ ਉਸ ਨੂੰ ਪਿਆਰ ਕਰਦੀ ਤੇ ਚੁੰਘੀਆਂ ਭਰਦੀ ਪ੍ਰਤਾਪੀ ਨੇ ਖੁਸ਼ੀਆਂ ਨਾਲ ਘਰ ਮਹਿਕਣ ਲਾ ਦਿੱਤਾ। ਉਸ ਨੂੰ ਆਪਣੀ ਮਾਂ ਸਾਰੇ ਜਹਾਨ ਦੀਆਂ ਮਾਵਾਂ ਨਾਲੋਂ ਚੰਗੀ ਲੱਗਦੀ, ਜਿਹਨੇ ਉਹਨੂੰ ਜ਼ਾਲਮ ਦੁਨੀਆ ਦੇ ਤਾਨੇ ਮਿਹਣਿਆਂ ਦੇ ਜ਼ਹਿਰੀਲੇ ਸਮੁੰਦਰ ਚੋਂ ਹੱਥ ਫੜ ਕੇ ਸਾਹਿਲ ਤੇ ਪਹੁੰਚਾਇਆ ਸੀ। ਦੋ ਚਾਰ ਦਿਨਾਂ ਵਿੱਚ ਮਾਵਾਂ ਧੀਆਂ ਇੱਕ ਹੋਈਆਂ। ਸੋਹਣਾ ਸੋਹਣਾ ਬਣਿਆ ਘਰ ਦਾ ਮਾਹੌਲ ਵੀ। ਆਖੇ ਪ੍ਰਤਾਪੀ, ਬੀਬੀ ਬਾਪੂ ਨਾਲ ਗੱਲ ਕਰ, ਚੰਗੇ ਕੰਮ ਵਿੱਚ ਮਤਾ ਕਰੀਏ ਨਾ ਘੋਲ ਵੀ। ਦਿਲ ਕਦੋਂ ਲੱਗਦਾ ਏ ਉੱਡੂ ਉੱਡੂ ਕਰਦੀ ਦਾ, ਨੱਢੀ ਕਰ ਬੈਠੇ ਕਰਾਰ ਅਤੇ ਕੌਲ ਵੀ। ਯਾਰ ਦੀ ਹਵੇਲੀ ਵਿੱਚ ਮੇਲ ਹੋਵੇ ਸੁੱਖ ਜੌਲਾ, ਰੱਜ ਰੱਜ ਕਰੇ ਮਾਹੀ ਚੋਲ ਅਤੇ ਮੋਲ ਵੀ।
ਆ ਜਾ ਪੁੱਤ, ਗੁਰੂ ਘਰ ਚੱਲੀਏ, ਅੱਜ ਪੋਹ ਮਹੀਨੇ ਦੀ ਸੰਗਰਾਂਦ ਆ। ਦੇਗ ਵਿੱਚ ਪਾਉਣ ਲਈ ਘਿਓ, ਆਟਾ ਤੇ ਸ਼ੱਕਰ ਥਾਲੀ ਵਿੱਚ ਪਾਉਂਦਿਆਂ ਨੰਦ ਕੌਰ ਨੇ ਪ੍ਰਤਾਪੀ ਨੂੰ ਆਖਿਆ, ਜੋ ਪਹਿਲਾਂ ਹੀ ਨਹਾ ਕੇ ਤਿਆਰ ਹੋ ਬੈਠੀ ਸੀਗੀ। ਆਈ ਮਾਂ, ਉਸਨੇ ਕਿਹਾ। ਦੋਵੇਂ ਮਾਵਾਂ ਧੀਆਂ ਗੁਰੂ ਘਰ ਪਹੁੰਚ ਮੱਥਾ ਟੇਕ ਅਰਦਾਸ ਕਰਦੀਆਂ ਕਿ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਮੇਰੀ ਧੀ ਤੇ ਮਿਹਰ ਭਰਿਆ ਹੱਥ ਰੱਖੀਂ, ਇਹਦੇ ਦਿਲ ਦੀ ਹਰ ਮੁਰਾਦ ਪੂਰੀ ਕਰੀਂ। ਹੇ ਵਾਹਿਗੁਰੂ, ਮੇਰੀ ਧੀ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਕਹਿੰਦਿਆਂ ਨੰਦ ਕੌਰ ਨੇ ਮੱਥਾ ਟੇਕ ਦੇਗ ਦਾ ਸਮਾਨ ਗ੍ਰੰਥੀ ਨੂੰ ਫੜਾਉਣ ਲਈ ਚਲੀ ਗਈ। ਹੇ ਮੇਰੇ ਵਾਹਿਗੁਰੂ, ਮੈਂ ਤੇਰੇ ਦਰ ਤੇ ਆਪਣੇ ਪਿਆਰ ਦੀ ਭੀਖ ਮੰਗਦੀ ਹਾਂ। ਮੇਰਾ ਮਾਹੀ ਮੇਰੀ ਝੋਲੀ ਪਾ ਦੇ ਵਾਹਿਗੁਰੂ, ਮੈਂ ਉਹ ਤੋਂ ਬਿਨਾਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦੀ। ਤੂੰ ਸਭ ਦੀਆਂ ਮੁਰਾਦਾਂ ਪੂਰੀਆਂ ਕਰਦਾ ਏਂ, ਮੇਰੀ ਝੋਲੀ ਮੇਰਾ ਮਾਹੀ ਪਾ ਦੇ। ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਸਰਾਬੋਰ ਕਰ ਦੇ ਦਾਤਿਆ। ਤੇਰੇ ਘਰ ਵਿੱਚ ਕਿਹੜੀ ਸ਼ੈ ਦਾ ਘਾਟਾ ਨਹੀਂ ਆ, ਸਾਰੀਆਂ ਸ਼ੈਆਂ ਪੂਰੀਆਂ ਹੁੰਦੀਆਂ ਨੇ, ਬਸ ਤੇਰੀ ਨਜ਼ਰ ਸਵੱਲੀ ਚਾਹੀਦੀ ਆ ਵਾਹਿਗੁਰੂ। ਸੁੱਖ ਰੱਖੀਂ ਦਾਤਾ, ਸਭ ਤੇ ਮਿਹਰ ਭਰਿਆ ਹੱਥ ਰੱਖੀਂ। ਆਪਣੇ ਪਿਆਰ ਨੂੰ ਪਾਉਣ ਲਈ ਪ੍ਰਤਾਪੀ ਨੇ ਵਾਹਿਗੁਰੂ ਅੱਗੇ ਅਰਦਾਸ ਕਰਦਿਆਂ ਕਿਹਾ ਤੇ ਦੋਵੇਂ ਮਾਵਾਂ ਧੀਆਂ ਮੱਥਾ ਟੇਕ ਘਰ ਵਾਪਸ ਆ ਗਈਆਂ। ਖੁਸ਼ੀਆਂ ਦੇ ਖੇੜਿਆਂ 'ਚ ਪ੍ਰਤਾਪੀ ਦਾ ਆਪਣਾ ਆਪ ਮਿਆਉਂਦਾ ਨਹੀਂ ਸੀ। ਉਹ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ ਆਪਣੇ ਸਰਦਾਰ ਦੇ ਨਾਲ ਨਵੀਂ ਦੁਨੀਆ ਵਸਾਉਣ ਦੇ ਖਾਬਾਂ 'ਚ ਗਵਾਚੀ ਅੰਬਰੀ ਉਡਾਰੀਆਂ ਲਾਉਂਦੀ ਚਹਿਕ ਰਹੀ ਸੀ, ਕਿਉਂਕਿ ਮਾਂ ਨੇ ਉਸਦੇ ਪਿਆਰ ਨੂੰ ਸਹਿਮਤੀ ਤਾਂ ਦੇ ਦਿੱਤੀ ਸੀਗੀ ਤੇ ਵਾਅਦਾ ਕੀਤਾ ਸੀ ਕਿ ਉਹ ਉਹਦੇ ਬਾਪੂ ਨੂੰ ਮਨਾ ਲਊਗੀ। ਪਰ ਪ੍ਰਤਾਪੀ ਲਈ ਇਹ ਖੁਸ਼ੀ ਕੋਈ ਰੱਬੀ ਰਹਿਮਤ ਤੋਂ ਘੱਟ ਨਹੀਂ ਸੀ। ਇਹ ਸਭ ਸੋਚਦਿਆਂ ਉਹ ਕਦੋਂ ਗੁੱਜਰਾਂ ਦੇ ਘਰ ਪਹੁੰਚ ਗਈ, ਉਹਨੂੰ ਪਤਾ ਹੀ ਨਾ ਲੱਗਿਆ। ਦੋ ਚਾਰ ਦਿਨਾਂ ਦੇ ਵਿਛੋੜੇ ਨੇ ਪ੍ਰੇਮੀਆਂ ਨੂੰ ਵਿਆਕੁਲ ਕਰ ਦਿੱਤਾ ਸੀ, ਪਰ ਇਹ ਵਿਛੋੜੇ ਨੂੰ ਮਾਂ ਦੀ ਰਜ਼ਾਮੰਦੀ ਨੇ ਖੁਸ਼ੀਆਂ ਵਿੱਚ ਤਬਦੀਲ ਕਰ ਦਿੱਤਾ। ਪ੍ਰਤਾਪੀ ਨੇ ਸਾਰੀ ਆਪ ਬੀਤੀ ਕਾਕੇ ਨੂੰ ਦੱਸੀ ਕਿ ਕਿਵੇਂ ਮਾਂ ਨੂੰ ਆਪਣੇ ਪਿਆਰ ਬਾਰੇ ਪਤਾ ਲੱਗਾ ਤੇ ਕਿਵੇਂ ਮੈਂ ਮਿੰਨਤਾਂ ਤਰਲਿਆਂ ਨਾਲ ਮਾਂ ਨੂੰ ਮਨਾਇਆ। ਹੁਣ ਮਾਂ ਬਾਪੂ ਨਾਲ ਵੀ ਗੱਲ ਕਰੂਗੀ ਤੇ ਉਹਨੂੰ ਵੀ ਮਨਾਊਗੀ। ਆਪਣੇ ਪਿਆਰ ਬਾਰੇ ਕਹਿੰਦਿਆਂ ਉਹਦਾ ਚਿਹਰਾ ਸ਼ਰਮ ਦੇ ਨਾਲ ਲਾਲ ਹੋ ਗਿਆ। ਉਹਨੇ ਕਾਕੇ ਦੀ ਹਿੱਕ ਤੇ ਹੀ ਆਪਣੇ ਹੱਥਾਂ ਨਾਲ ਮੂੰਹ ਨੂੰ ਲੁਕੋ ਲਿਆ। ਉਹਦੇ ਦਿਲ ਦੀ ਧੜਕਣ ਤੇਜ਼ ਹੋ ਗਈ, ਜਿਹਨੂੰ ਕਾਕੇ ਨੇ ਮਹਿਸੂਸ ਕੀਤਾ। ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਜੇ ਬਾਪੂ ਜੀ ਨਾ ਮੰਨੇ ਤਾਂ ਫਿਰ ਆਪਾਂ ਕੀ ਕਰਾਂਗੇ ਸਰਦਾਰ ਜੀ? ਪ੍ਰਤਾਪੀ ਨੇ ਹੌਲੀ ਕੁ ਦੇਣੇ ਕਿਹਾ। ਮੈਂ ਤੁਹਾਡੇ ਤੋਂ ਬਿਨਾਂ ਜੀ ਨਹੀਂ ਸਕਦੀ, ਮੈਂ ਤਾਂ ਕੁਝ ਖਾ ਕੇ ਮਰ ਜੂੰਗੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਪਣੇ ਮਾਹੀ ਤੋਂ ਵਿਛੜਨ ਤੋਂ ਡਰੋਂ ਚਿੜੀ ਦੇ ਬੋਟ ਵਾਂਗ ਆਪਣੇ ਸਰਦਾਰ ਨਾਲ ਚਿੰਬੜ ਗਈ। ਮੇਰੇ ਤੇ ਵਿਸ਼ਵਾਸ ਨਹੀਂ ਹੈ ਤੈਨੂੰ, ਮੇਰੀ ਪ੍ਰਤਾਪ ਕੁਰੇ? ਕਾਕੇ ਨੇ ਆਪਣੀਆਂ ਬਾਹਾਂ ਵਿੱਚ ਘੁੱਟਦਿਆਂ ਪ੍ਰਤਾਪੀ ਨੂੰ ਕਿਹਾ। ਤੈਨੂੰ ਦੁਨੀਆ ਦੀ ਕੋਈ ਤਾਕਤ ਮੇਰੇ ਤੋਂ ਵੱਖ ਨਹੀਂ ਕਰ ਸਕਦੀ ਮੇਰੀਏ ਮਿੱਠੀਏ।
ਤੈਨੂੰ ਮੇਰੀ ਸਹੁੰ ਲੱਗੇ, ਜੇ ਅੱਜ ਤੋਂ ਬਾਅਦ ਮਰਨ ਦੀ ਗੱਲ ਵੀ ਕੀਤੀ ਤੂੰ। ਮਰਨ ਤੇਰੇ ਦੁਸ਼ਮਣ, ਮੇਰੀ ਗੋਲ ਗੱਪੀਏ ਜੀਏ। ਕਾਕੇ ਨੇ ਉਸ ਨੂੰ ਹਸਾਉਣ ਲਈ ਉਸਦੀ ਵੱਖੀ 'ਚ ਕੌਤਕ ਤਾੜੀਆਂ ਕੱਢਦੇ ਨੇ ਕਿਹਾ। ਹਾਏ ਮਰ ਗਈ ਮੈਂ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਨਾ ਮਿੱਠੇ, ਐਂ ਨਾ ਕਰੋ, ਮੈਂ ਹੱਥ ਜੋੜਦੀ ਹਾਂ। ਆਪਣੇ ਪਿਆਰ ਨੂੰ ਪਾ ਲੈਣ ਦੀ ਖੁਸ਼ੀ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀ, ਨਾ ਹੀ ਇਸ ਨੂੰ ਪਾ ਕੇ ਦਿਲ ਨੂੰ ਮਿਲਣ ਵਾਲਾ ਸਕੂਨ ਹਰਫਾਂ ਵਿੱਚ ਬਿਆਨ ਕੀਤਾ ਜਾ ਸਕਦਾ ਹੈ, ਜਿੱਥੇ ਮੈਂ ਹੀ ਤੂੰ ਤੇ ਤੂੰ ਹੀ ਮੈਂ ਹੋ ਜਾਵੇ। ਇਸ ਅਵਸਥਾ ਨੂੰ ਤਾਂ ਸਿਰਫ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ ਤੇ ਹੀਰ ਨਾ ਆਖੋ ਕੋਈ। ਕੀ ਤੁਹਾਡੇ ਘਰ ਦੇ ਮੈਨੂੰ ਗਰੀਬਣੀ ਨੂੰ ਪਸੰਦ ਕਰ ਆਪਣੀ ਨੂੰਹ ਦੇ ਰੂਪ 'ਚ ਸਵੀਕਾਰ ਕਰ ਲੈਣਗੇ? ਕਿੱਥੇ ਤੁਸੀਂ ਹਵੇਲੀ ਵਾਲੇ ਜੈਲਦਾਰ ਤੇ ਕਿੱਥੇ ਮੇਰੇ ਗਰੀਬ ਮਾਂ-ਬਾਪ। ਮੈਨੂੰ ਇਹ ਸਭ ਸੋਚ ਕੇ ਬਹੁਤ ਡਰ ਲੱਗਦਾ ਸਰਦਾਰ ਜੀ, ਜੇ ਤੁਹਾਡੇ ਮਾਂ-ਪਿਓ ਨਾ ਮੰਨੇ ਤਾਂ ਫਿਰ ਆਪਾਂ ਕੀ ਕਰਾਂਗੇ, ਕਿੱਧਰ ਜਾਵਾਂਗੇ? ਸਹਿਮੀ ਜਿਹੀ ਆਵਾਜ਼ ਵਿੱਚ ਪ੍ਰਤਾਪੀ ਨੇ ਆਪਣੇ ਦਿਲ ਦਾ ਫਿਕਰ ਦੱਸਦਿਆਂ ਕਾਕੇ ਤੋਂ ਪੁੱਛਿਆ। ਪਿਆਰ ਰੂਹਾਂ ਨਾਲ ਦਿਲ ਤੋਂ ਕੀਤਾ ਜਾਂਦਾ ਹੈ ਮਿੱਠੀਏ। ਇਸ ਵਿੱਚ ਹਵੇਲੀਆਂ, ਜੈਲਦਾਰੀਆਂ ਤੇ ਅਮੀਰ ਗਰੀਬੀ ਵਿੱਚ ਕੋਈ ਥਾਂ ਨਹੀਂ ਹੁੰਦੀ ਮੇਰੀ ਲਾਡੋ। ਮੈਂ ਤੇਰੇ ਪਿਆਰ ਤੋਂ ਆਪਣੀਆਂ ਸਭ ਹਵੇਲੀਆਂ, ਜੈਲਦਾਰੀਆਂ ਕੁਰਬਾਨ ਕਰਨ ਲਈ ਤਿਆਰ ਹਾਂ। ਮੈਨੂੰ ਸਿਰਫ ਤੇ ਸਿਰਫ ਇੱਕ ਤੂੰ ਤੇ ਤੇਰਾ ਪਿਆਰ ਹੀ ਚਾਹੀਦਾ ਹੈ। ਆਪਣੇ ਪਿਆਰੇ ਦੇ ਦਿਲ 'ਚ ਸਵੀਕਾਰਿਆ ਜਾਣਾ ਹੀ ਇਹ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਹੈ ਸੋਹਣੀਏ। ਪ੍ਰਤਾਪੀ ਦੇ ਵਾਲਾਂ 'ਚ ਹੱਥ ਫੇਰਦਿਆਂ ਕਾਕੇ ਨੇ ਕਿਹਾ। ਕਾਕਾ ਕਿਸੇ ਸ਼ਾਇਰ ਦਾ ਲਿਖਿਆ ਸ਼ੇਰ ਬੋਲਦਾ ਹੈ, ਮੈਂ ਹੋਰ ਕੀ ਮੰਗਣਾ ਸੱਚੇ ਰੱਬ ਕੋਲੋਂ, ਬਿਨ ਮੰਗਿਆ ਕਰੀਂ ਮੁਰਾਦ ਪੂਰੀ, ਦਿਲ ਤੇਰੇ ਪਿਆਰ ਕਬੂਲ ਕੀਤਾ, ਕੋਈ ਰਹੀ ਨਾ ਖੁਆਇਸ਼ ਅਧੂਰੀ। ਮਾਰਾਂ ਠੋਕਰ ਸਭ ਅਮੀਰੀਆਂ ਨੂੰ, ਬੁੱਕਲ ਯਾਰ ਦੀ ਲੱਗੇ ਸੁਰਗਪੁਰੀ। ਸੁੱਖ ਜੌਲਾ ਜਿੰਨਾ ਇਸ਼ਕ ਕੀਤਾ, ਕੁੱਲੀ ਯਾਰ ਦੀ ਲੱਗੇ ਕਾਇਨਾਤ ਪੂਰੀ। ਆਪਣੇ ਸਰਦਾਰ ਵੱਲੋਂ ਮਿਲੇ ਹੌਸਲੇ ਨਾਲ ਤੇ ਆਪਣੀ ਮਾਂ ਨਾਲ ਰਜ਼ਾਮੰਦੀ ਨੇ ਪ੍ਰਤਾਪੀ ਨੂੰ ਬੇਅੰਤ ਖੁਸ਼ੀਆਂ ਦਿੱਤੀਆਂ। ਉਹ ਸਾਰਾ ਦਿਨ ਉੱਡੂ ਉੱਡੂ ਕਰਦੀ, ਕਿਤੇ ਆਪਣੇ ਘਰੇ ਤੇ ਕਿਤੇ ਗੁੱਜਰਾਂ ਦੇ ਘਰੇ, ਬਹਾਰਾਂ ਵਿੱਚ ਉੱਡਦੀਆਂ ਤਿਤਲੀਆਂ ਵਾਂਗੂ ਬੇਰੋਕ ਟੋਕ ਹਵਾ 'ਚ ਉੱਡਦੀ ਫਿਰਦੀ। ਉਹਨੂੰ ਸਾਰਾ ਜਹਾਨ ਆਪਣਾ ਆਪਣਾ ਲੱਗਦਾ। ਅੱਜ ਵੀ ਆਪਣੇ ਸਰਦਾਰ ਨੂੰ ਮਿਲ ਕੇ ਘਰ ਗਈ ਤਾਂ ਬਹੁਤ ਖੁਸ਼ ਸੀ। ਆਪਣੀ ਮਾਂ ਨੂੰ ਜੱਫੀ ਪਾ ਕੇ ਉਸ ਨਾਲ ਲਾਡੀਆਂ ਕਰਦੀ ਤੇ ਪੈਰ ਭੁੰਜੇ ਨਹੀਂ ਸੀ ਲੱਗਦਾ।
ਮਾਂ, ਅੱਜ ਬਾਪੂ ਬਹੁਤ ਖੁਸ਼ ਲੱਗ ਰਿਹਾ, ਘਰੇ ਹੀ ਐ। ਮੇਰੀ ਪਿਆਰੀ ਮਾਂ ਬਣ ਕੇ ਬਾਪੂ ਨਾਲ ਗੱਲ ਤਾਂ ਤੋਰ ਸਰਦਾਰ ਨਾਲ ਮੇਰੇ ਰਿਸ਼ਤੇ ਬਾਰੇ, ਜੇ ਬਾਪੂ ਮੰਨ ਜਾਏ। ਮੈਂ ਸਾਰੀ ਉਮਰ ਤੇਰਾ ਅਹਿਸਾਨ ਨਹੀਂ ਭੁੱਲਦੀ ਮਾਂ, ਪ੍ਰਤਾਪੀ ਨੇ ਆਪਣੀ ਮਾਂ ਅੱਗੇ ਹੱਥ ਜੋੜਦਿਆਂ ਕਿਹਾ। ਆਪਣੀ ਧੀ ਦੀ ਖੁਸ਼ੀ ਲਈ ਨੰਦ ਕੌਰ ਆਪਣੇ ਘਰ ਵਾਲੇ ਨਾਲ ਗੱਲ ਕਰਨ ਲਈ ਤਿਆਰ ਹੋ ਜਾਂਦੀ ਆ। ਆਪਣੇ ਦਿਲ 'ਚ ਧੀ ਲਈ ਆਏ ਵੱਡੇ ਘਰ ਦੇ ਰਿਸ਼ਤੇ ਬਾਰੇ ਸੋਚਦੀ ਹੋਈ ਨੰਦ ਕੌਰ ਚਾਹ ਦਾ ਗਲਾਸ ਲੈ ਆਪਣੇ ਘਰ ਵਾਲੇ ਗੋਪਾਲੇ ਕੋਲ ਜਾ ਬੈਠੀ। ਆ ਲਓ, ਚਾਹ ਪੀ ਲਓ, ਫਿਰ ਠੰਡੀ ਹੋ ਜੂਗੀ ਨਾ। ਕੰਮ ਤਾਂ ਸਾਰੀ ਉਮਰ ਨਹੀਂ ਮੁੱਕਣੇ। ਆਪ ਚਾਹ ਪੀਂਦਿਆਂ ਨੰਦ ਕੌਰ ਨੇ ਆਪਣੇ ਪਤੀ ਨੂੰ ਆਖਿਆ ਤੇ ਆਪ ਘਰ ਕਬੀਲਦਾਰੀ ਦੀਆਂ ਗੱਲਾਂ ਕਰਨ ਲੱਗ ਪਈ। ਸਾਰਾ ਦਿਨ ਮਰ ਮਰ ਜਾਈਦਾ ਕੰਮ ਨੂੰ, ਪਰ ਬਚਦਾ ਬਚਾਉਂਦਾ ਫਿਰ ਵੀ ਕੁਝ ਨਹੀਂ। ਬਾਹਲੀ ਮਹਿੰਗਾਈ ਹੋਈ ਪਈ ਅੱਜ ਕੱਲ੍ਹ ਤਾਂ। ਜੇ ਚਾਰ ਪੈਸੇ ਜੁੜ ਜਾਂਦੇ ਤਾਂ ਆਪਾਂ ਕੁੜੀ ਵਾਲਾ ਭਾਰ ਵੀ ਲਾਹ ਹੀ ਲੈਣਾ ਸੀਗਾ। ਕੋਠੇ ਜਿੱਡੀ ਹੋਈ ਪਈ ਆ। ਊਂ ਚੱਲ ਸੋਹਣੀ ਸੁਨੱਖੀ ਆ, ਜੇ ਕੋਈ ਚੰਗਾ ਘਰ-ਬਾਰ ਮਿਲ ਜਾਏ ਤਾਂ ਮੌਜ ਕਰੇ ਧੀ ਮੇਰੀ। ਜੇ ਕੋਈ ਮਾੜਾ ਟੱਬਰ ਟੱਕਰ ਗਿਆ ਤਾਂ ਸਾਰੀ ਉਮਰ ਦਾ ਜੀ ਜੰਜਾਲ ਹੀ ਬਣ ਜਾਣਾ। ਹੋਰ ਕਿਹੜਾ ਇੱਕ ਰਾਤ ਨੂੰ ਉੱਠ ਕੇ ਖਾਂਦੀਆਂ ਨੇ, ਬਸ ਇਹਨਾਂ ਗੱਲਾਂ ਦਾ ਹੀ ਡਰ ਲੱਗਦਾ। ਨੰਦ ਕੌਰ ਨੇ ਆਪਣਾ ਫਿਕਰ ਦੱਸਦੇ ਹੋਏ ਆਪਣੇ ਪਤੀ ਵੱਲ ਦੇਖਿਆ, ਜੋ ਕੋਲ ਬੈਠਾ ਚਾਹ ਪੀ ਰਿਹਾ ਸੀ ਤੇ ਨਾਲੇ ਨੰਦ ਕੌਰ ਦੀ ਗੱਲ ਸੁਣ ਰਿਹਾ ਸੀ। ਫਿਕਰ ਕੀਤਿਆਂ ਕੁਝ ਨਹੀਂ ਹੋਣਾ, ਜੋ ਉਹਦੀ ਕਿਸਮਤ 'ਚ ਹੋਇਆ ਉਹਨੂੰ ਮਿਲ ਹੀ ਜਾਣਾ। ਪ੍ਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਭਲੀਏ ਲੋਕੇ। ਬਾਕੀ ਕਈ ਥਾਵਾਂ ਤੋਂ ਦੱਸ ਪਈ ਆ, ਵੇਖਦੇ ਆਪਣੇ ਵੱਲੋਂ ਤਾਂ ਚੰਗਾ ਹੀ ਕਰਾਂਗੇ, ਬਾਕੀ ਰੱਬ ਰਾਖਾ। ਸਾਊ ਸੁਭਾਅ ਦੇ ਰੱਬ ਦੇ ਭਾਣੇ ਨੂੰ ਮੰਨਣ ਵਾਲੇ ਗੋਪਾਲੇ ਨੇ ਚਾਹ ਵੀ ਪੀ ਕੇ ਗਲਾਸ ਥੱਲੇ ਰੱਖਦਿਆਂ ਨੰਦ ਕੌਰ ਨੂੰ ਆਖਿਆ, ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਆਖਾਂ? ਆਪਣੇ ਪਤੀ ਨੂੰ ਖੁਸ਼ ਤੇ ਸ਼ਾਂਤ ਵੇਖ ਕੇ ਨੰਦ ਕੌਰ ਨੇ ਥੋੜ੍ਹਾ ਹੌਸਲਾ ਜਿਹਾ ਕਰਦੀ ਨੇ ਆਖਿਆ ਤੇ ਜਵਾਬ ਦੀ ਉਡੀਕ ਕਰਨ ਲੱਗੀ। ਗੱਲਾਂ ਦਾ ਕੀ ਹੈ, ਭਾਵੇਂ ਦੋ ਦੱਸ, ਮੈਂ ਕਿਤੇ ਪਾਗਲ ਹਾਂ ਜੋ ਐਵੇਂ ਗੁੱਸੇ ਹੋਈ ਜਾਵਾਂਗਾ? ਕੰਮ 'ਚ ਲੱਗੇ ਗੋਪਾਲੇ ਨੇ ਹੱਸਦਿਆਂ ਆਖਿਆ। ਪ੍ਰਤਾਪੀ ਦੇ ਭਵਿੱਖ ਬਾਰੇ ਸੋਚਦਿਆਂ ਨੰਦ ਕੌਰ ਨੇ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਸਮਝਾਈ ਕਿ ਆਪਣੀ ਧੀ ਸਾਰੀ ਉਮਰ ਮੌਜਾਂ ਕਰੇਗੀ ਜੇ ਆਪਾਂ ਉਹਦਾ ਰਿਸ਼ਤਾ ਜੈਲਦਾਰ ਦੇ ਮੁੰਡੇ ਨਾਲ ਕਰ ਦਈਏ। ਉਹ ਮੁੰਡੇ ਨੇ ਨਾ ਆਪਣੀ ਧੀ ਦਾ ਆਪ ਰਿਸ਼ਤਾ ਮੰਗਿਆ, ਮਾਰ ਕੇ ਕਿਸੇ ਚੀਜ਼ ਦਾ ਘਾਟਾ ਨਹੀਂ ਤੇ ਬਲਾ ਹੀ ਸੋਹਣਾ ਹੈ ਆਪ ਵੀ। ਆਪਾਂ ਗਰੀਬੀ ਦਾ ਵਿੱਚ ਆਪਣੀ ਧੀ ਨੂੰ ਦੇ ਕੀ ਸਕਦੇ ਹਾਂ? ਕਿੰਨੀ ਸੋਹਣੀ ਆਪਣੀ ਕੁੜੀ ਏ, ਸਾਰੀ ਉਮਰ ਗੋਲਪੁਣਾ ਕਰਦੀ ਦੀ ਨਿਕਲ ਜੂਗੀ। ਜੇ ਆਪਾਂ ਆਪ ਦੀ ਜਾਤ 'ਚ ਬਰਾਦਰੀ 'ਚ ਕਿਤੇ ਰਿਸ਼ਤਾ ਕਰ ਦਿੱਤਾ ਤੇ ਆਪਾਂ ਕੀ ਕਰਾਂਗੇ?
ਆਪਾਂ ਨੂੰ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਘਰੇ ਬੈਠਿਆਂ ਨੂੰ ਕਿੰਨਾ ਚੰਗਾ ਰਿਸ਼ਤਾ ਆਪ ਹੀ ਚੱਲ ਕੇ ਆਇਆ। ਕੁੜੀ ਰਾਜ ਕਰੂਗੀ, ਸਾਰੀ ਉਮਰ ਧਰ ਧਰ ਭੁੱਲੂਗੀ। ਬਹੁਤਾ ਇਕੱਠ ਬੱਠ ਕਰਨ ਦੀ ਵੀ ਲੋੜ ਨਹੀਂ ਪੈਣੀ। ਕੁੜੀ ਨੂੰ ਚੁੰਨੀ ਚੜ੍ਹਾ ਕੇ ਤੋਰਨ ਦੀ ਕਰੀਏ। ਇੰਨੇ ਵੱਡੇ ਘਰ ਦਾ ਰਿਸ਼ਤਾ ਤੇ ਮੰਗ ਕੋਈ ਨਹੀਂ। ਪਰਮਾਤਮਾ ਨੇ ਨੇੜੇ ਹੋ ਕੇ ਸੁਣੀ ਆ। ਮੇਰੀ ਧੀ ਨੇ ਤਾਂ ਕੋਈ ਚੰਗੇ ਕਰਮ ਕੀਤੇ ਹੋਣੇ ਆ ਜੋ ਇੰਨੇ ਵੱਡੇ ਘਰ ਦੀ ਨੂੰਹ ਬਣੂਗੀ। ਵਾਹਿਗੁਰੂ ਮਿਹਰ ਕਰੀਂ ਮੇਰੀ ਧੀ ਤੇ, ਕਿਸੇ ਦੀ ਨਜ਼ਰ ਨਾ ਲੱਗੇ। ਪਰਮਾਤਮਾ ਦਾ ਸ਼ੁਕਰੀਆ ਕਰਦੀ ਨੰਦ ਕੌਰ ਨੇ ਖੁਸ਼ੀ-ਖੁਸ਼ੀ ਆਪਣੇ ਘਰ ਵਾਲੇ ਨੂੰ ਦੱਸਿਆ। ਇੱਥੇ ਹੀ ਜ਼ਬਾਨ ਬੰਦ ਕਰ ਲੈ, ਜੇ ਹੋਰ ਬੋਲੀ ਤਾਂ ਮੈਥੋਂ ਬੁਰਾ ਨਹੀਂ ਹੋਣਾ ਕੋਈ। ਵੱਡੀ ਆਈ ਵਿਚੋਲਣ, ਸ਼ਰਮ ਤਾਂ ਆਈ ਨਹੀਂ ਗੱਲ ਕਰਦੀ ਨੂੰ। ਮੈਨੂੰ ਤਾਂ ਤੇਰਾ ਦਿਮਾਗ ਖਰਾਬ ਹੋ ਗਿਆ ਲੱਗਦਾ। ਕੀ ਕਹਿਣਗੇ ਲੋਕ? ਥੋੜ੍ਹਾ ਬਹੁਤ ਸੋਚ ਤਾਂ ਲੈਂਦੀ। ਲੋਕ ਸੱਚ ਹੀ ਕਹਿੰਦੇ ਆ ਵੀ ਔਰਤਾਂ ਦੀ ਗਿੱਚੀ ਪਿੱਛੇ ਹੀ ਮੱਤ ਹੁੰਦੀ ਆ। ਮੈਂ ਆਪਣੀ ਧੀ ਦਾ ਰਿਸ਼ਤਾ ਆਪਣੀ ਜਾਤ ਬਰਾਦਰੀ 'ਚ ਹੀ ਕਰਾਂਗਾ ਤੇ ਜਿੰਨਾ ਹੋ ਸਕਿਆ ਦਾਜ ਦਹੇਜ ਵੀ ਦੇਵਾਂਗਾ। ਆਪਣੀ ਧੀ ਨੂੰ ਜੱਟਾਂ ਦੇ ਮੱਥੇ ਮੇਰੀ ਜਾਤ ਬਰਾਦਰੀ ਵਿੱਚ ਇੱਜ਼ਤ ਨਹੀਂ ਲੁਆਈ ਜਾਂਦੀ। ਇਸ ਨਾਲ ਤਾਂ ਮਰ ਜਾਣਾ ਕਈ ਗੁਣਾ ਚੰਗਾ ਮੇਰੇ ਵਾਸਤੇ। ਤੁਸੀਂ ਜਨਾਨੀਆਂ ਨੇ ਤਾਂ ਘੁੰਡ ਕੱਢ ਕੇ ਲੰਘ ਹੀ ਜਾਣਾ। ਮੈਂ ਲੋਕਾਂ ਦੇ ਮੱਥੇ ਕਿਵੇਂ ਲੱਗਾਂਗਾ? ਮੈਥੋਂ ਨਹੀਂ ਲੋਕਾਂ ਦੇ ਤਾਨੇ ਮਿਹਣੇ ਸੁਣੇ ਜਾਣੇ। ਗਰੀਬ ਜ਼ਰੂਰ ਹਾਂ, ਪਰ ਬੇਇੱਜ਼ਤਾ ਨਹੀਂ ਮੈਂ ਬਣ ਸਕਦਾ। ਗੁੱਸੇ 'ਚ ਬੋਲਦਿਆਂ ਗੋਪਾਲੇ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਗੁੱਸੇ ਨਾਲ ਕੰਬ ਰਿਹਾ ਸੀ। ਅੱਜ ਤੋਂ ਬਾਅਦ ਜੇ ਕੁੜੀ ਕਿਤੇ ਬਾਹਰ ਘੱਲੀ ਨਾ, ਆਪਦਾ ਹਿਸਾਬ ਲਾ ਲਈਂ, ਮੈਥੋਂ ਬੁਰਾ ਕੋਈ ਨਹੀਂ ਹੋਣਾ। ਸਮਝੀ ਮੇਰੀ ਗੱਲ ਤੂੰ? ਖੰਨੇ ਕੋਲ ਇੱਕ ਮੁੰਡੇ ਦੀ ਦੱਸ ਪਈ ਐ, ਮੈਂ ਕੱਲ੍ਹ ਉਹਨੂੰ ਦੇਖ ਕੇ ਆਉਣਾ। ਜੇ ਘਰ-ਬਾਰ ਚੰਗਾ ਹੋਇਆ ਤੇ ਮੁੰਡਾ ਮੂੰਹ ਮੱਥੇ ਲੱਗਦਾ ਹੋਇਆ ਤੇ ਮੈਂ ਉੱਥੇ ਰਿਸ਼ਤਾ ਕਰਕੇ ਆਊਂਗਾ ਮੁੜ ਕੇ। ਵੱਡੀ ਆਈ ਜੈਲਦਾਰਾਂ ਨਾਲ ਰਿਸ਼ਤੇ ਜੋੜਨ ਵਾਲੀ, ਸ਼ਰਮ ਲਾਹ ਕੇ ਕਿੱਲੇ ਤੇ ਟੰਗ ਰੱਖੀ ਆ, ਵੱਡੀ ਸਿਆਣੀ ਨੇ। ਗੋਪਾਲੇ ਨੇ ਨੰਦ ਕੌਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਤੇ ਗੁੱਸੇ ਵਿੱਚ ਹੱਥ ਮਲਦਾ ਹੋਇਆ ਘਰੋਂ ਬਾਹਰ ਨਿਕਲ ਗਿਆ।